ਜਿਹੜੇ ਅੱਜ ਦੇ ਮੇਰੀ ਬਾਡੀ ਦੇ ਹਾਲਾਤ ਆ, ਦੋਨੇ ਚੱਡਾਂ ਦੇ ਹਾਲਾਤ ਆ, ਰੇਸ਼ਾ ਪੈ ਗਿਆ, ਰਸਨਾ ਸ਼ੁਰੂ ਹੋ ਗਿਆ। ਸਾਰੀ ਮਤਲਬ ਸਾਰਾ ਜਿਹੜਾ ਮੇਰਾ ਅੰਦਰਲੇ ਜਿਹੜੇ ਮੇਰੇ ਕੱਪੜੇ ਸਾਰੇ ਭਿੱਜ ਜਾਂਦੇ ਹੈਗੇ ਅੱਜ ਦੇ ਹਾਲਾਤ ਆ ਰੇਸ਼ੇ ਨਾਲ। ਮਤਲਬ ਹਰੇਕ ਵਾਰੀ ਹੀ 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 ਡਰਾਮਾ ਕਰਦਾ ਅਮੋਲਕ ਸਿੰਘ, ਨਕਲਾ ਹਾਸੇ ਹੱਸਦਾ, ਮਜ਼ਾਕ ਉਡਾਉਂਦਾ ਮਜ਼ਦੂਰਾਂ ਦੇ, ਚਾਹੇ ਉਹ ਚੰਦਭਾਨ ਵਾਲਾ ਮਾਮਲਾ ਹੋਵੇ, ਚਾਹੇ ਉਹ ਮੇਰੇ ਵਾਲਾ ਮਾਮਲਾ ਹੋਵੇ।
ਉਹ ਕਹਿੰਦੇ ਮੇਰਾ ਕੀ ਲੱਲਾ ਖੱਖਾ, ਮੈਂ ਕਿਉਂ ਕਰੂੰਗਾ, ਮੈਂ ਕਿਉਂ ਤਸ਼ੱਦਦ ਕਰਵਾਉਂਗਾ, ਮੇਰਾ ਕੋਈ ਰੋਲ ਨਹੀਂ। ਮੈਨੂੰ ਤਾਂ ਆਪ ਇਹ ਲੱਗਿਆ ਜੇ ਉਹ ਮੇਰੇ ਕੋਲੇ ਆਵੇ ਮੈਂ ਉਹਨੂੰ ਇਨਸਾਫ ਦਵਾਉਂਗਾ, ਜਾਂ ਜੇ ਉਹਨੂੰ ਲੱਗਦਾ ਮੇਰੀ ਜਾਂਚ ਕਰਵਾ ਲੇ।
ਤੇ ਜੇ ਉਹ ਐਡਾ ਸਿਆਣਾ ਹੁੰਦਾ, ਸੱਚਾ ਹੁੰਦਾ ਐਮਐਲਏ ਅਮੋਲਕ, ਉਹ ਮੇਰੇ ਘਰੇ ਆਉਂਦਾ ਵੀ ਗੋਰੇ ਉੱਠ, ਤੂੰ ਮੇਰੇ ਤੇ ਇਲਜ਼ਾਮ ਲਾਉਣਾ, ਮੈਂ ਤੈਨੂੰ ਕਲੀਅਰ ਕਰਕੇ ਦਿੰਨਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ, ਤੈਨੂੰ ਕਿਤੇ ਭੁਲੇਖਾ, ਚੱਲ ਪਹਿਲਾਂ ਤੈਨੂੰ ਹਸਪਤਾਲ ਲੈ ਕੇ ਚੱਲਦਾ, ਤੈਨੂੰ ਦਵਾਈ ਦਵਾਉਣਾ, ਚੱਲ ਉਹਨਾਂ ਅਫਸਰਾਂ ਦੇ ਮੈਂ ਗਲ 'ਚ ਸਾਫਾ ਪਾਉਣਾ, ਉਹਨਾਂ ਨੂੰ ਸਸਪੈਂਡ ਕਰਾਉਣਾ। ਮੂਹਰੇ ਆਉਂਦਾ ਕੀ ਮੂਹਰੇ ਆਇਆ? ਜੇ ਐਮਐਲਏ ਸੱਚਾ, ਹੁਣ ਤੱਕ ਉਹਨੇ ਆਪਦੇ ਮੁੱਖ ਮੰਤਰੀ ਨੂੰ, ਆਪਦੇ ਇਲਾਕੇ ਦੇ ਫਰੀਦਕੋਟ ਦੇ ਡੀਸੀ ਨੂੰ, ਆਪਦੇ ਇਲਾਕੇ ਦੇ ਐਸਡੀਐਮ ਨੂੰ, ਆਪਦੇ ਇਲਾਕੇ ਦੇ ਐਸਐਸਪੀ ਨੂੰ ਕੋਈ ਨੋਟਿਸ ਜਾਂ ਚਿੱਠੀ ਆਪਦੇ ਦਫ਼ਤਰੋਂ ਜਾਰੀ ਕੀਤੀ ਆਪਦੇ ਲੈਟਰ ਪੈਡ ਤੇ ਵੀ ਆ ਭਾਈ ਮੈਂ ਬਦਨਾਮੀ ਦਾ ਸ਼ਿਕਾਰ ਹੋ ਰਿਹਾ, ਇਹਦਾ ਜਵਾਬ ਦਿਓ। ਪੁਲਿਸ ਵੱਲੋਂ ਇਹ ਹੈ ਵੀ ਐਮਐਲਏ ਨੂੰ ਤਾਂ ਅਸੀਂ ਲਿਆ ਨਹੀਂ ਸਕਦੇ ਘੜੀਸ ਕੇ, ਤੇ ਤੇਰੇ ਜਿਹੜੇ ਅੰਦਰ ਖਾਤੇ ਤੇਰੇ ਪੈਰੀ ਹੱਥ ਲਵਾ ਦਿੰਦੇ ਆ ਇਹਨਾਂ 10 ਬੰਦਿਆਂ ਤੋਂ, ਚਾਹੇ ਉਹ ਡੀਐਸਪੀ ਸੁਖਦੀਪ ਹੈ, ਚਾਹੇ ਉਹ ਐਸਐਚਓ ਰਜੇਸ਼ ਹੈ, ਚਾਹੇ ਇੱਥੋਂ ਦਾ ਜਿਹੜਾ ਸੀਆਈ ਦਾ ਭੂਸਰਿਆ ਹੋਇਆ ਅਮਰਿੰਦਰ ਗਿੱਲ ਹੈ, ਤੇ ਉਹਦੇ ਨਾਲ ਕੋਈ ਜਿਹੜੇ ਬੁੱਚੜ ਆ ਗੁਰਬਚਨੇ ਵਰਗੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮੇਰੇ ਨਾਲ ਅਣਮਨੁੱਖੀ ਤਸ਼ੱਦਦ ਕੀਤਾ।